ਜੋ ਕਸ਼ਮੀਰ ਦੇ ਵਿਖੇ ਸਾਡੇ ਨਿਰਦੋਸ਼ ਜਿਹੜੇ ਸੈਰ ਕਰਨ ਵਾਸਤੇ ਸਾਡੇ ਨਾਗਰਿਕ ਜਿਹੜੇ ਜਿਨ੍ਹਾਂ ਨੂੰ ਉਹਨਾਂ ਨੇ ਗੋਲੀਆਂ ਮਾਰੀਆਂ ਪਾਕਿਸਤਾਨੀ ਦੇ ਅੱਤਵਾਦੀਆਂ ਨੇ ਅਸੀਂ ਅੱਜ ਮੰਗ ਰੱਖਣੇ ਆਏ ਆ ਕਿ ਆ ਜਿਹੜੇ ਇੱਥੋਂ ਦੇ ਪੰਜਾਬ ਦੇ ਵਿੱਚ ਜਿਹੜੇ ਵੀ ਪਾਕਿਸਤਾਨੀ ਨਾਗਰਿਕ ਕਾਨੂੰਨੀ ਜਾਂ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿ ਰਹੇ ਆ ਅਸੀਂ ਚਾਹੁੰਦੇ ਆ ਉਹ ਇਹ ਵੀ ਕਿਉਂਕਿ ਉਹ ਸਾਡੇ ਨਾਗਰਿਕਾਂ ਨੂੰ ਮਾਰ ਰਹੇ ਆ ਤੇ ਇਹ ਇੱਥੇ ਸੁਵਿਧਾਨਾ ਸੁਵਿਧਾਵਾਂ ਜਿਹੜੀਆਂ ਹਿੰਦੁਸਤਾਨ ਦੁਆਰਾ ਦਿੱਤੀਆਂ ਉਹਨਾਂ ਦਾ ਆਨੰਦ ਮਾਣ ਰਹੇ ਆ ਚੁੱਪ ਕਰਕੇ ਇੱਥੇ ਰਹਿ ਰਹੇ ਆ ਭਾਵੇਂ ਕਾਨੂੰਨੀ ਰਹਿ ਰਹੇ ਆ ਭਾਵੇਂ ਗੈਰਕਾਨੂੰਨੀ ਰਹਿ ਰਹੇ ਆ ਕਿਉਂਕਿ ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਪਾਕਿਸਤਾਨ ਵਾਪਸ ਭੇਜਿਆ ਜਾਵੇ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਆ ਉਹਨਾਂ ਪ੍ਰਦੇਸ਼ਾਂ ਦੇ ਵਿੱਚ ਬੜੀ ਸ਼ਕਤੀ ਨਾਲ ਜਿਹੜੇ ਨਾਗਰਿਕ ਪਾਕਿਸਤਾਨ ਦੇ ਸਾਡੇ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਛਾਣਬੀਨ ਕਰਕੇ ਉਹਨਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਿਆ ਜਾ ਰਿਹਾ ਅਸੀਂ ਅੱਜ ਮੰਗ ਕਰਨ ਆਏ ਆ ਪੰਜਾਬ ਸਰਕਾਰ ਕੋ ਵੀ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਇਹ ਪਾਕਿਸਤਾਨੀ ਨਾਗਰਿਕ ਇੱਥੇ ਰਹਿ ਰਹੇ ਆ ਹਿੰਦੁਸਤਾਨ ਦੀਆਂ ਸਹੂਲਤਾਂ ਨੂੰ ਮੰਨ ਰਿਹਾ ਉਹਨਾਂ ਨੂੰ ਵੀ ਇਹ ਸੇਕ ਲੱਗਣਾ ਚਾਹੀਦਾ ਅੱਜ ਜਿਤਨਾ ਸਾਡੇ ਜਿਹੜੇ નિર્ਦੋਸ਼ ਸਾਡੇ ਨਾਗਰਿਕ ਜਿਨ੍ਹਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ ਇਹਨਾਂ ਨੂੰ ਆਪਣੇ ਵਤਨ ਪਾਕਿਸਤਾਨ ਭੇਜਣਾ ਚਾਹੀਦਾ ਇਹਨਾਂ ਨੂੰ ਹਿੰਦੁਸਤਾਨ ਰਹਿਣ ਦਾ ਕੋਈ ਹੱਕ ਨਹੀਂ ਹੈਗਾ ਨਹੀਂ ਭੇਜਿਆ ਜਾਊਗਾ ਤਾਂ ਫਿਰ ਅਗਲਾ ਸਟੈਪ ਕੀ ਹੈ ਦੇਖੋ ਅੱਜ ਅਸੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਆਂ ਔਰ ਇਹ ਸਾਡੀ ਜਿਹੜੀ ਹਾਈ ਕਮਾਂਡ ਆ ਉਹ ਰਾਜਪਾਲ ਸਾਡੇ ਜਿਹੜੇ ਹੈਗੇ ਆ ਗਵਰਨਰ ਉਹਨਾਂ ਨੂੰ ਵੀ ਮੰਗ ਪੱਤਰ ਦੇਣ ਆ ਰਹੇ ਕਹੇ ਨੇ ਔਰ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਔਰ ਜੋ ਉਸ ਤੋਂ ਬਾਅਦ ਜੇ ਸਾਡਾ ਮੰਗ ਨਹੀਂ ਮੰਨੀ ਜਾਂਦੀ ਜੋ ਸਾਨੂੰ ਪ੍ਰਦੇਸ਼ ਵੱਲੋਂ ਦਿਸ਼ਾ ਨਿਰਦੇਸ਼ ਆਉਣਗੇ ਅਸੀਂ ਉਹ ਵੀ ਕਰਨ ਤਿਆਰ ਆਂ ਲੱਗਦਾ ਨਹੀਂ ਬਾਰਡਰ ਤੇ ਜਿਹੜੇ ਮਾਵਾ ਮਾਵਾ ਚੱਲ ਜਾਂਦੀਆਂ ਉਧਰ ਬੱਚੇ ਇੱਧਰ ਰਹਿ ਜਾਂਦੇ ਆ ਜਾਂ ਬੱਚੇ ਉਧਰ ਚੱਲ ਜਾਂਦੇ ਆ ਤੇ ਮਾਵਾ ਇੱਥੇ ਰਹਿ ਜਾਂਦੇ ਕਿੱਦਾਂ ਵੇਖਦੇ ਫਿਰ ਉਹਨਾਂ ਨੂੰ ਦੇਖੋ ਅਸੀਂ ਇੱਕ ਗੱਲ ਹੈ ਅਸੀਂ ਕਿਸੇ ਦੇ ਦੁੱਖੀ ਨਹੀਂ ਪਰ ਜੋ ਹਾਲਾਤ ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਣੇ ਆ ਇਹਨਾਂ ਦੋਨਾਂ ਮੁਲਕਾਂ ਨੂੰ ਇਹ ਚਾਹੀਦਾ ਹੈ ਕਿ ਜਿਹੜੇ ਇਦਾਂ ਦੇ ਕੇਸ ਆ ਉਹਨਾਂ ਨੂੰ ਬਹਿ ਕੇ ਸੁਲਝਾਇਆ ਜਾਵੇ ਪਰ ਜਿਹੜੇ ਨਾਗਰਿਕ ਦੋਰੀ ਮਾਬਦੂਤਾ ਮਨਾ ਰਹੇ ਨੇ ਉਥੋਂ ਦੀ ਨਾਗਰਿਕਤਾ ਹੈਗੀ ਆ ਪਰ ਆਪਣੇ ਇਥੇ ਹਿੰਦੁਸਤਾਨ ਆ ਕੇ ਰਹਿ ਰਹੇ ਆ ਸੁਵਿਧਾਵਾਂ ਇਥੋਂ ਦੇ ਰਹਿਣੀਆਂ ਗਾਲਾਂ ਸਾਨੂੰ ਹਿੰਦੁਸਤਾਨੀਆਂ ਨੂੰ ਕੱਢਦੇ ਨੇ ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ ਵੀ ਪਾਸਪੋਰਟ ਬੱਚਿਆਂ ਦਾ ਇਥੋਂ ਦਾ ਬਣਿਆ ਹੋਇਆ ਹੈ ਕਈ ਕੇਸ ਸਾਹਮਣੇ ਆਏ ਨੇ ਪਾਸਪੋਰਟ ਇਥੋਂ ਦਾ ਉਹਨਾਂ ਦੇ ਵਾਈਫ ਦਾ ਉਧਰ ਦਾ ਪਾਸਪੋਰਟ ਕਿੰਦਾ ਵੀ ਕੋ ਨਹੀਂ ਕੋ ਕਿਉਂ ਨਹੀਂ ਬਣਾ ਸਕਦੇ ਦੇਖੋ ਕੋਈ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਕੋਈ ਇਹੋ ਜਿਹੇ ਕੇਸ ਨੇ ਉਹਨਾਂ ਨੂੰ ਜਿਹੜੇ ਹਾਈ ਸਾਡੇ ਜਿਹੜੇ ਫੋਰਨ ਮਿਨਿਸਟਰੀ ਆ ਉਹਨਾਂ ਨਾਲ ਬਹਿ ਕੇ ਉਹਨਾਂ ਨੂੰ ਇਹ ਮਸਲਾ ਹੱਲ ਜਾਣਾ ਚਾਹੀਦਾ ਪਰ ਅਸੀਂ ਤੇ ਇਹ ਮੰਗ ਰੱਖ ਰਹੇ ਆਂ ਵੀ ਬਹੁਤ ਜ਼ਿਆਦੇ ਇੱਥੇ ਸਾਡੇ ਪੰਜਾਬ 'ਚ ਵੀ ਐਸੇ ਲੋਕ ਨੇ ਜਿਹੜੇ ਪਾਕਿਸਤਾਨ ਤੋਂ ਇੱਥੇ ਆੜ ਕੇ ਰਹਿ ਰਹੇ ਨੇ ਨਾਗਰਿਕਤਾ ਉਹਨਾਂ ਕੋ ਪਾਕਿਸਤਾਨ ਦੀ ਹੈ ਭਾਵੇਂ ਉਹ ਕਾਨੂੰਨੀ ਤੌਰ ਤੇ ਰਹਿ ਰਹੇ ਭਾਵੇਂ ਗੈਰਕਾਨੂੰਨੀ ਤੌਰ ਤੇ ਰਹਿ ਰਹੇ ਆ ਉਹਨਾਂ ਨੂੰ ਉੱਥੇ ਵਾਪਸ ਭੇਜਣਾ ਚਾਹੀਦਾ ਹੈ ਕਈ ਆਣ ਕੇ ਇਥੋਂ ਫਿਲਮ ਇੰਡਸਟਰੀ ਵਿੱਚ ਕਈ ਲੋਕ ਮੈਂ ਸਮਝਦਾ ਇੱਥੇ ਆਣ ਕੇ ਮੋٹے ਪੈਸੇ ਕਮਾ ਰਹੇ ਆ ਔਰ ਇੱਥੇ ਸਾਡੇ ਨਾਗਰਿਕਾਂ ਨੂੰ ਉਹ ਪਾਕਿਸਤਾਨੀ ਮਾਰ ਰਹੇ ਆ ਅਸੀਂ ਤੇ ਸਿਰਫ ਇਹ ਮੰਗ ਕਰਨਾ ਹੈ ਐਸੇ ਲੋਕਾਂ ਨੂੰ ਪਾਕਿਸਤਾਨ ਵਾਪਸ ਭੇਜਣਾ ਚਾਹੀਦਾ